ਤਾਂ ਅੱਜ ਦਾ ਸਾਡਾ ਵਰਤਮਾਨ ਜਿਹੜਾ ਹੈਗਾ ਵਾ, ਇਹਦੇ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ, ਸਭ ਤੋਂ ਵੱਡੀ ਸਮੱਸਿਆ ਗਲੋਬਲ ਵਾਰਮਿੰਗ ਦੀ ਹੈ।
ਦੂਸਰੀ ਬਰਸੀ ਇਸ ਪਾਵਨ ਪਵਿੱਤਰ ਸਥਾਨ ਤੇ 27ਵਾਂ ਜੋੜ ਮੇਲਾ, ਜੋ ਪਿਛਲੀ 13 ਫਰਵਰੀ ਤੋਂ ਲੈ ਕੇ ਆਰੰਭ ਹੋਇਆ ਸੀ, ਅੱਜ 1 ਮਾਰਚ 2025 ਨੂੰ ਸਮਾਪਤ ਹੋਣ ਜਾ ਰਿਹਾ।
ਉਸ ਤੋਂ ਬਾਅਦ ਸੈਕੰਡ ਸਮੱਸਿਆ ਹੈਗੀ ਆ ਪਾਣੀ ਦੀ ਪੋਲਿਊਸ਼ਨ ਦੀ, ਥਰਡ ਸਮੱਸਿਆ ਹੈਗੀ ਆ ਏਅਰ ਕੰਟੈਸਟ ਦੀ। ਔਰ ਇਹ
ਉਸ ਸਮੇਂ ਮਾਲਵੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਜਦੋਂ ਮਾਲਵੇ ਦੇ ਵਿੱਚ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਨਹੀਂ ਬਣੇ ਹੋਏ ਸੀ। ਉਹਨਾਂ ਸਤਿਪੁਰਸ਼ਾਂ ਨੇ ਪਹਿਲਾਂ ਆਪ ਨਾਮ ਦੀ ਕਮਾਈ ਕੀਤੀ ਔਰ ਫਿਰ ਪੂਰੀ ਦੁਨੀਆ ਨੂੰ ਉਹਨਾਂ ਨੇ ਨਾਮ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ।
ਹਾਜ਼ਰੀ ਲਵਾਉਣ ਆਏ ਆ ਔਰ ਅਸੀਂ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਸਾਡੇ ਮੋਰਚਿਆਂ ਵਿੱਚ ਸ਼ਾਮਲ ਹੋਇਆ ਜਾ ਸਕੇ। ਹਾਂ, ਠੀਕ।
ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਤਿੰਨਾਂ ਦੀ ਯਾਦ ਵਿੱਚ, ਬਾਬਾ ਗੁਰਚਰਨ ਸਿੰਘ ਜੀ ਮਾਸਟਰ ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੇ ਸਾਲਾਨਾ ਸਮਾਗਮ ਹੁੰਦੇ ਹਨ, ਜੋ ਲੜੀਆਂ 13 ਫਰਵਰੀ ਤੋਂ ਆਰੰਭ ਹੋ ਕਰਕੇ ਜੋ 1 ਮਾਰਚ ਨੂੰ ਸੰਪੂਰਨਤਾ ਹੀ ਹੁੰਦੀ ਹੈ ਤੇ ਗੁਰਮਤਿ ਸਮਾਗਮ ਹੁੰਦੇ ਹਨ, ਜਿਨ੍ਹਾਂ ਦੇ ਵਿੱਚ ਅਨੇਕਾਂ ਹੀ ਨਗਰਾਂ ਦੀਆਂ ਸੰਗਤਾਂ ਹੁੰਮ ਹੁਮਾ ਕਰਕੇ ਪਹੁੰਚਦੀਆਂ ਗੁਰੂ ਕੀਆਂ।
ਬੜੇ ਚਾਅ ਦੇ ਨਾਲ, ਬੜੇ ਪ੍ਰੇਮ ਦੇ ਨਾਲ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਆਉਂਦੇ ਆ। ਤੇ ਦੋ ਸਿੰਘ ਇੱਥੇ ਸ਼ਹੀਦ ਹੋਏ ਆ ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਹਜ਼ੂਰ ਸਾਹਿਬ ਨੂੰ ਗਏ ਆ।
ਵਰਲਡ ਦੇ ਵਿੱਚ ਮਸ਼ਹੂਰ ਸਥਾਨ ਹੈ। ਇੱਥੋਂ ਦੇ ਕਾਰਕੁਨ ਮੇਰੇ ਮਹਾਂਪੁਰਖ, ਮੇਰੇ ਭਰਾ, ਮੇਰੇ ਗੁਰਭਾਈ ਸੰਤ ਬਾਬਾ ਮੇਜਰ ਸਿੰਘ ਜੀ, ਸੰਤ ਬਾਬਾ ਕੁੰਦਨ ਸਿੰਘ ਜੀ, ਇਹਨਾਂ ਮਹਾਂਪੁਰਖਾਂ ਨੇ ਜਦੋਂ ਤੋਂ ਵੀ ਇਸ ਧਰਤੀ ਦੀ ਸੇਵਾ ਸੰਭਾਲ ਮਹਾਂਪੁਰਖਾਂ ਦੇ ਸਥਾਨ ਦੀ ਕੀਤੀ ਹੈ, ਉਦੋਂ ਤੋਂ ਲੈ ਕੇ ਬਹੁਤ ਜ਼ਿਆਦਾ ਅੱਜ ਤੱਕ ਬੜੇ ਚਾਰ ਚੰਨ ਇਹਨਾਂ ਨੇ ਲਾਏ ਹੈ।
ਜਿਨ੍ਹਾਂ ਨੇ ਬਹੁਤ ਹੀ ਤਪੱਸਿਆ ਕਰਦਿਆਂ ਹੋਇਆਂ ਸਿੱਖੀ ਦੇ ਇਸ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ ਕਲਗੀ ਵਾਲੇ ਪਾਤਸ਼ਾਹ ਦੇ ਅਸ਼ੀਰਵਾਦ ਦੇ ਨਾਲ ਤੇ ਇਸ ਧਰਤੀ ਨੂੰ ਚਾਰ ਚੰਨ ਲਾਏ ਤੇ
ਨਾਲ ਜੁੜੇ ਹੋਏ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦੇਸੂ ਸ਼ਹੀਦਾਂ ਸਥਾਨ ਦੇ ਪ੍ਰਬੰਧਕ ਸੰਤ ਬਾਬਾ ਕੁੰਦਨ ਸਿੰਘ ਜੀ ਅਤੇ ਉਹਨਾਂ ਦੇ ਨਾਲ ਦੇ ਸਹਿਯੋਗੀ ਜਿੰਨੇ ਗੁਰਮੁਖ ਪਿਆਰੇ ਸੰਤ ਬਾਬਾ ਮੇਜਰ ਸਿੰਘ ਜੀ, ਜਿੱਥੇ ਹਰ ਸਾਲ ਦੀ ਤਰ੍ਹਾਂ ਬਾਬੇ ਸ਼ਹੀਦਾਂ ਦੀ ਯਾਦ ਚੱਲਦੀ ਹੈ ਤੇ ਤੁਸੀਂ ਭਾਂਡਿਆਂ ਦਾ ਖੜਕਾ ਵੀ ਸੁਣ ਸਕਦੇ ਹੋ, ਇੱਕ ਆਵਾਜ਼ ਵੀ ਸੁਣ ਸਕਦੇ ਹੋ। ਟੋਟਲ ਫੁੱਟਫਾਲ ਦਾ ਮਤਲਬ ਹੁੰਦਾ ਹੈ ਕੋਈ ਆਪਣੀ ਉਸ ਸ਼ਖਸੀਅਤ ਦੇ ਨਾਲ ਜੁੜਨਾ ਜਿਨ੍ਹਾਂ ਤੋਂ ਸਟੈਪ ਬਾਏ ਸਟੈਪ ਅਸੀਂ ਇਨ ਪ੍ਰੈਜ਼ੈਂਟ ਕੰਡੀਸ਼ਨ ਤੇ ਆਏ ਹੋਏ ਹਾਂ। ਤਾਂ ਅੱਜ ਦਾ ਸਾਡਾ ਵਰਤਮਾਨ ਜਿਹੜਾ ਹੈਗਾ ਵਾ, ਇਹਦੇ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ, ਸਭ ਤੋਂ ਵੱਡੀ ਸਮੱਸਿਆ ਗਲੋਬਲ ਵਾਰਮਿੰਗ ਦੀ ਹੈ। ਉਸ ਤੋਂ ਬਾਅਦ ਸੈਕੰਡ ਸਮੱਸਿਆ ਹੈਗੀ ਆ ਪਾਣੀ ਦੀ ਪੋਲਿਊਸ਼ਨ ਦੀ, ਥਰਡ ਸਮੱਸਿਆ ਹੈਗੀ ਆ ਏਅਰ ਕੰਟੈਸਟ ਦੀ। ਔਰ ਇਹ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਲਈ ਮੈਂ ਸਮਝਦਾ ਇਹੋ ਜਿਹੇ ਸਮਾਗਮਾਂ ਵਿੱਚ ਸਾਨੂੰ ਰਫ ਐਂਡ ਟਫ ਵਿੱਚੋਂ ਹਿੱਟ ਐਂਡ ਟਰਾਇਲ ਕਿੱਦਾਂ ਕ੍ਰੀਏਟ ਕਰਨੇ, ਜਿਹਨੂੰ ਅਸੀਂ ਬਹੁਤ ਜ਼ਿਆਦਾ ਹਾਈਜੈਨਿਕ ਸਮਝਦੇ ਹੈਗੇ ਆ, ਉਹਨਾਂ ਵਿੱਚ ਸਾਡੇ ਜਿਹੜੇ ਵੀਕ ਪੁਆਇੰਟ ਨੇ ਜਿਹੜੇ ਸਾਨੂੰ ਸਾਡੀ ਗੇਮ ਨਾਲੋਂ ਤੋੜ ਗਏ, ਕਿਉਂਕਿ ਕਿਸੇ ਵੇਲੇ ਓਲੰਪੀਅਨ ਵਿੱਚ ਸਾਡੇ ਬਹੁਤ ਵੱਡੇ ਨਿਮਾਣੇ ਹੁੰਦੇ ਸੀ, ਸਾਡੀ ਸੋਚ ਨਾਲੋਂ ਸਾਨੂੰ ਤੋੜ ਗਏ। ਫਾਈਬਰ ਆਪਟਿਕਸ ਦੀ ਤੱਕ ਖੋਜ ਕਰਨ ਵਾਲੇ ਸਰਦਾਰਾ ਸਿੰਘ ਜੀ ਜੌਹਲ ਵਰਗੇ ਇਕੋਨਮਿਸਟ, ਜਿਹੜੇ ਇਸ ਮਿੱਟੀ ਦੇ ਵਿੱਚੋਂ ਪੂਰੇ ਵਰਲਡ ਨੂੰ ਕਿਸ ਤਰ੍ਹਾਂ ਨਾਲ ਕੰਸੈਸਟਿੰਗ ਦਿੱਤੀ ਜਾ ਸਕਦੀ ਹੈ ਇਹਦੇ ਤੇ ਕੰਮ ਕਰਨ ਵਾਲੇ ਸੀ। ਤਾਂ ਅੱਜ ਲੋੜ ਹੈ ਉਸ ਬੈਲੈਂਸ ਨੂੰ ਦੁਬਾਰਾ ਫਿਰ ਉਸੇ ਤਰ੍ਹਾਂ ਨਾਲ ਤਿਆਰ ਕਰਨ ਦੀ, ਤਾਂ ਕਿ ਇਸ ਰਫ ਐਂਡ ਟਫ ਵਿੱਚੋਂ ਹਿੱਟ ਐਂਡ ਟਰਾਇਲ ਰਾਹੀਂ ਸਾਡੀਆਂ ਉਹ ਕੁਆਲਿਟੀਆਂ ਵੀ ਨਿਕਲਦੀਆਂ ਰਹਿਣ ਤੇ ਸਾਡਾ ਇਹ ਇੱਟ ਖੜਕੇ ਦੁੱਪੜ ਵੱਜੇ ਨਾਲੇ ਤੱਪੇ ਚੁੱਲ੍ਹਾ, ਇਹ ਨਹੀਂ ਗੱਲ ਨਹੀਂ ਰੱਬ ਵੀ ਰਾਜੀ ਨਾਲੇ ਰਾਜੀ ਬੁੱਲਾ। ਬਹੁਤ ਬਹੁਤ ਧੰਨਵਾਦ। ਔਰ ਅੰਤ ਵਿੱਚ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਾਂਗਾ, ਕਿਉਂਕਿ ਮੀਡੀਆ ਦੇ ਵੀਰਾਂ ਨੇ ਆਖਿਆ ਸੀ, ਮੇਰਾ ਨਾਮ ਗੁਰਮੀਤ ਸਿੰਘ ਹੈ, ਖੋਸਾ ਕੋਟਲਾ ਖੋਸਾ ਕਲਸਟਰ ਵਿੱਚ ਮੋਗੇ ਦੇ ਨੇੜੇ ਪੈਂਦਾ। ਉੱਥੇ ਮੋਗੇ ਨੂੰ ਐਜ਼ ਇੱਕ unit, soil to soil, human to human, soul to soul we vary. ਇਹ ਜਿਹੜੀ ਸਾਡੀ ਕੁਆਲਿਟੀ ਹੈ, ਪੀਹੂ ਦਾਦੇ ਜੇ ਵੇਹਾ ਪੋਤਾ ਪ੍ਰਵਾਨ, ਉਹਦੇ ਤੇ ਦੋ ਸੰਸਥਾਵਾਂ ਦੇ ਰੂਪ ਵਿੱਚ ਗੁਰੂ ਸਾਹਿਬ ਚੈਰੀਟੇਬਲ ਸੁਸਾਇਟੀ ਅਤੇ ਸੰਤ ਬਾਬਾ ਇੰਦਰ ਸਿੰਘ ਜੀ ਚੈਰੀਟੇਬਲ ਟਰਸਟ, ਉਹਦੇ ਹੇਠਾਂ ਅਮੋਲ ਅਕੈਡਮੀ, ਹੋਰ ਬਹੁਤ ਸਾਰੇ ਜਿਹੜੇ ਕੰਸਰਨ ਨੇ ਉਹ ਚੱਲਦੇ ਨੇ। ਜਦੋਂ ਕਿਤੇ ਸਮਾਂ ਮਿਲਿਆ ਜ਼ਰੂਰ ਸਾਡੇ ਉਸ ਇਲਾਕੇ ਵਿੱਚ ਵਿਜ਼ਿਟ ਕਰਨਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਪੁਰਸ਼ਾਂ ਦੀਆਂ ਯਾਦਾਂ ਵਿੱਚ ਸਦਾ ਮੇਲੇ ਲੱਗਦੇ ਰਹਿੰਦੇ ਆ।
ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਉਸ ਸਮੇਂ ਮਾਲਵੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਜਦੋਂ ਮਾਲਵੇ ਦੇ ਵਿੱਚ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਨਹੀਂ ਬਣੇ ਹੋਏ ਸੀ। ਉਹਨਾਂ ਸਤਪੁਰਸ਼ਾਂ ਨੇ ਪਹਿਲਾਂ ਆਪ ਨਾਮ ਦੀ ਕਮਾਈ ਕੀਤੀ ਔਰ ਫਿਰ ਪੂਰੀ ਦੁਨੀਆ ਨੂੰ ਉਹਨਾਂ ਨੇ ਨਾਮ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ। ਮਾਲਵੇ ਦੇ ਵਿੱਚ ਖਾਸ ਕਰਕੇ ਮਹਾਂਪੁਰਸ਼ਾਂ ਨੇ ਜਿਹੜਾ ਸਿੱਖੀ ਦਾ ਬੀਜ ਬੀਜਿਆ, ਅੱਜ ਤੁਸੀਂ ਵੇਖ ਸਕਦੇ ਹੋ ਸਾਰੇ ਪ੍ਰਫੁੱਲਤ ਹੈ। ਔਰ ਮਹਾਂਪੁਰਸ਼ਾਂ ਦਾ ਬਿਲਕੁਲ ਉੱਚਾ ਸੁੱਚਾ ਜੀਵਨ ਤੇ ਮਹਾਂਪੁਰਸ਼ਾਂ ਨੇ ਅਨੇਕਾਂ ਨੂੰ ਨਾਮ ਬਾਣੀ ਨਾਲ ਜੋੜਿਆ। ਅੱਜ ਦੇਸੂ ਸ਼ਹੀਦਾਂ ਦੇ ਵਿੱਚ ਇਸ ਸਥਾਨ ਦੇ ਉੱਪਰ ਸੰਤ ਬਾਬਾ ਕੁੰਦਨ ਸਿੰਘ ਜੀ, ਸੰਤ ਬਾਬਾ ਮੇਜਰ ਸਿੰਘ ਜੀ, ਇਲਾਕੇ ਭਰ ਦੀਆਂ ਸੰਗਤਾਂ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਔਰ ਸਮੁੱਚਾ ਇਲਾਕੇ ਦਾ ਸਿੱਖ ਜਗਤ, ਸਿੱਖਾਂ ਤੋਂ ਇਲਾਵਾ ਹੋਰ ਵੀ ਹਿੰਦੂ ਭਾਈਚਾਰਾ ਵੀ ਔਰ ਜਿੰਨਾ ਮੀਡੀਆ ਇਲਾਕੇ ਦਾ, ਆਪ ਜੀ ਵੀ ਮਾਨਸਾ ਤੋਂ ਆਏ ਹੋ ਸਾਰੇ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਬੜੇ ਲੰਮੇ ਸਮੇਂ ਤੋਂ ਆਰੰਭੇ ਨੇ ਸਤਪੁਰਸ਼ਾਂ ਨੇ ਤੇ ਅਸੀਂ ਵਧਾਈ ਦੇਣੀ ਚਾਹੁੰਦੇ ਹਾਂ ਬਾਬਾ ਜੀ ਕੁੰਦਨ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਔਰ ਉਹਨਾਂ ਦੇ ਸਮੁੱਚੇ ਸੇਵਾਦਾਰ ਸਿੰਘ ਜਿਹੜੇ ਪ੍ਰਬੰਧ ਕਰਦੇ ਆ, ਬੜਾ ਵੱਡਾ ਪ੍ਰਬੰਧ ਕਰਦੇ ਆ ਤੇ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦੇ ਆ। ਅੰਮ੍ਰਿਤ ਸੰਚਾਰ ਵੀ ਹੁੰਦਾ ਵੇਖੋ, ਔਰ ਉਹ ਤੁਸੀਂ ਵੇਖ ਸਕਦੇ ਹੋ ਗੱਡੀ ਖੜ੍ਹੀ ਆ ਉੱਥੇ, ਤੇ ਉਹ ਗੱਡੀ ਹੈ ਜਿਹੜੀ ਬਲੱਡ ਡੋਨੇਸ਼ਨ ਕੈਂਪ ਇੱਥੇ ਲੱਗਿਆ ਹੋਇਆ ਤੇ ਮਹਾਂਪੁਰਸ਼ ਬੜੇ ਵੱਡੇ ਉਪਰਾਲੇ ਕਰਦੇ ਆ ਜੀ।
ਦੇਖੋ, ਸਾਨੂੰ ਕਾਫੀ ਸਮਾਂ ਪਹਿਲਾਂ ਆਪਣਾ ਬਾਬਾ ਜੀ ਦਾ ਮੈਸੇਜ ਗਿਆ ਸੀਗਾ। ਅਸੀਂ ਰੁਝੇਵੇਂ ਤੇ ਬਹੁਤ ਜ਼ਿਆਦਾ ਵਾ, ਤਬੀਅਤ ਵੀ ਠੀਕ ਨਹੀਂ ਗੀ, ਫਿਰ ਵੀ ਆਪਣੇ 10 ਮਿੰਟ ਕੱਟ ਕੇ ਇੱਥੇ ਹਾਜ਼ਰੀ ਲਵਾਉਣ ਆਏ ਆ। ਔਰ ਅਸੀਂ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਸਾਡੇ ਮੋਰਚਿਆਂ ਵਿੱਚ ਸ਼ਾਮਲ ਹੋਇਆ ਜਾ ਸਕੇ। ਹਾਂ, ਠੀਕ ਹੈ, ਤੁਹਾਡੀ ਗੱਲ ਹੈ ਬਿਲਕੁਲ। ਮੈਨੂੰ ਲੱਗਦਾ ਮਾਂ ਬੋਲੀ ਤੋਂ ਬਗੈਰ ਨਹੀਂ ਚੱਲਦਾ ਹੁੰਦਾ। ਮਾਂ ਬੋਲੀ ਦੀ ਮਹੱਤਤਾ ਬਾਰੇ ਸਾਨੂੰ ਸਮਝਣਾ ਚਾਹੀਦਾ। ਜਿੱਥੇ ਮਰਜ਼ੀ ਚੱਲ ਜਾਈਏ, ਪੰਜਾਬ ਪੰਜਾਬੀਅਤ ਸਾਡੇ ਨਾਲ ਜਿਉਂਦੀ ਰਹਿਣੀ ਚਾਹੀਦੀ ਹੈ। ਦੇਖੋ, ਨਸਲਾਂ ਤੇ ਫਸਲਾਂ ਦੀ ਲੜਾਈ ਹੈਗੀ ਆ ਸਾਡੀ, ਕੋਈ ਛੋਟੀ ਨਹੀਂ ਹੈ। ਇਸ ਕਰਕੇ ਇਹ ਸੰਦੇਸ਼ਾ ਇਸ ਇਲਾਕੇ ਨੂੰ ਦੇਵਾਂਗੇ, ਵੱਧ ਤੋਂ ਵੱਧ ਮੋਰਚਿਆਂ ਵਿੱਚ ਸ਼ਮੂਲੀਅਤ ਕੀਤੀ ਜਾਵੇ। ਆ ਜਿਹੜੇ ਆਪਣੀ ਮਾਂ ਬੋਲੀ ਆ, ਵੈਸੇ ਸਾਡਾ ਇੱਕ ਇਨਸਾਨੀ ਫਰਜ਼ ਬਣਦਾ ਹੈਗਾ ਅਸੀਂ ਆਪਣੀ ਪੰਜਾਬ ਤੇ ਪੰਜਾਬੀਅਤ ਦੀ ਰਾਖੀ ਕਰੀਏ। ਹਾਂ, ਸਮਾਗਮ 'ਚ ਆ ਕੇ ਇੱਥੇ ਸਮਾਗਮ 'ਚ ਜਿੰਨੇ ਵੀ ਸਿੱਖ ਸੰਗਤਾਂ, ਇਲਾਕਾ ਨਿਵਾਸੀ ਆਉਣਗੇ, ਅਸੀਂ ਤਾਂ ਉਹਨਾਂ ਨੂੰ ਇਹੀ MSP legal guarantee ਕਾਨੂੰਨ ਬਣਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ੇ ਮੁਕਤੀ ਵਾਸਤੇ ਜਿਹੜੀ ਸਾਂਝਾ ਸੰਘਰਸ਼ ਚੱਲ ਰਿਹਾ ਦਿੱਲੀ ਦੇ ਖਿਲਾਫ, ਉਹਦੇ ਲਈ ਪ੍ਰੇਰਿਤ ਕਰਾਂਗੇ ਵੱਧ ਤੋਂ ਵੱਧ ਸਾਡੇ ਮੋਰਚਿਆਂ 'ਚ ਸ਼ਾਮਲ ਹੋਣ।
ਸਮੂਹ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਾਰੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਰਾਜ ਸਿੰਘ ਨਾਨਕਸਰ ਸਮੂਹ ਇਸ ਸਥਾਨ ਤੇ ਗੁਰਦੁਆਰਾ ਸ਼ਹੀਦਾਂ ਵਿਖੇ, ਜੋ ਦੇਸੂ ਸ਼ਹੀਦਾਂ ਵਿਖੇ ਆਪ ਸਭ ਸੰਗਤਾਂ ਜੁੜੀਆਂ ਹਨ, ਜੋ ਇੱਥੇ ਗੁਰਮਤਿ ਸਮਾਗਮ, ਸਾਲਾਨਾ ਸਮਾਗਮ ਧੰਨ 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 ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਤਿੰਨਾਂ ਦੀ ਯਾਦ ਵਿੱਚ, ਬਾਬਾ ਗੁਰਚਰਨ ਸਿੰਘ ਜੀ ਮਾਸਟਰ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੇ ਸਾਲਾਨਾ ਸਮਾਗਮ ਹੁੰਦੇ ਹਨ, ਜੋ ਲੜੀਆਂ 13 ਫਰਵਰੀ ਤੋਂ ਆਰੰਭ ਹੋ ਕਰਕੇ ਜੋ 1 ਮਾਰਚ ਨੂੰ ਸੰਪੂਰਨਤਾ ਹੀ ਹੁੰਦੀ ਹੈ ਤੇ ਗੁਰਮਤਿ ਸਮਾਗਮ ਹੁੰਦੇ ਹਨ, ਜਿਨ੍ਹਾਂ ਦੇ ਵਿੱਚ ਅਨੇਕਾਂ ਹੀ ਨਗਰਾਂ ਦੀਆਂ ਸੰਗਤਾਂ ਹੁੰਮ ਹੁਮਾ ਕਰਕੇ ਪਹੁੰਚਦੀਆਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਅਨੇਕਾਂ ਹੀ ਕੀਰਤਨੀਏ ਜਥੇ ਜੋ ਗੁਰਮੁਖ ਪਿਆਰੇ ਢਾਡੀ ਸਾਹਿਬਾਨ, ਰਾਗੀ ਸਾਹਿਬਾਨ, ਕਥਾਵਾਚਕ ਪਹੁੰਚ ਕਰਕੇ ਸੰਗਤਾਂ ਨੂੰ ਹਰੀ ਜਸ ਕੀਰਤਨ ਦੇ ਨਾਲ ਨਿਹਾਲ ਕਰਦੇ ਹਨ ਤੇ ਬੇਅੰਤ ਹੀ ਸੰਗਤਾਂ ਜੋ ਇੱਥੇ ਜੁੜਦੀਆਂ ਹਨ। ਇਸ ਸਥਾਨ ਤੇ ਜੋ ਸਰਪ੍ਰਸਤ ਸ਼੍ਰੀਮਾਨ ਸੰਤ ਬਾਬਾ ਕੁੰਦਨ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਮੇਜਰ ਸਿੰਘ ਜੀ, ਜੋ ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਨ ਤੇ ਬਹੁਤ ਜਿਹੜਾ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਸੰਗਤ ਨੂੰ ਜੋੜਨ ਦਾ, ਜਿੱਥੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹਨ, ਗੁਰ ਇਤਿਹਾਸ ਦੇ ਨਾਲ ਅੰਮ੍ਰਿਤਧਾਰੀ ਗੁਰਸਿੱਖਾਂ ਨੂੰ ਬਣਾ ਰਹੇ ਹਨ, ਉੱਥੇ ਹੀ ਬੱਚਿਆਂ ਨੂੰ ਬੜੀ ਚੰਗੀ ਪਰਵਰਿਸ਼, ਸਿੱਖਿਆ ਜੋ ਸੰਥਿਆ ਦੇ ਮਾਧਿਅਮ ਰਾਹੀਂ ਗੱਤਕੇ ਦੀਆਂ ਟੀਮਾਂ, ਹੋਰ ਜੋ ਨਸ਼ਿਆਂ ਤੋਂ ਬਚਾ ਕਰਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ। ਬਹੁਤ ਵਧੀਆ ਉਪਰਾਲਾ ਹੈ ਜੋ ਸੰਗਤਾਂ ਆਸੇ-ਪਾਸੇ ਦੇ ਨੇੜੇ ਤੇੜੇ ਦੀਆਂ ਸੰਗਤਾਂ ਸਾਰੀਆਂ ਹੀ ਆਪੋ ਆਪਣੇ ਬੱਚਿਆਂ ਨੂੰ, ਆਪੋ ਆਪਣੇ ਪਰਿਵਾਰਾਂ ਨੂੰ ਲੈ ਕਰਕੇ ਇੱਥੇ ਜੁੜਦੀਆਂ ਹਨ। ਤਕਰੀਬਨ ਦਸਵੀਂ ਦੇ ਦਿਹਾੜਿਆਂ ਤੇ ਇੱਥੇ ਦੀਵਾਨ ਸਜਦੇ ਹਨ ਔਰ ਵਿਸਾਖੀ ਦੇ ਦਿਹਾੜਿਆਂ ਤੇ ਜੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇੱਥੋਂ ਲੰਗਰ ਲੱਗਦੇ ਹਨ। ਸੋ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸੰਤ ਬਾਬਾ ਕੁੰਦਨ ਸਿੰਘ ਜੀ, ਸੰਤ ਬਾਬਾ ਮੇਜਰ ਸਿੰਘ ਜੀ, ਸੋ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਜੋ ਦਸਵੀਂ ਦੇ ਦਿਹਾੜਿਆਂ ਤੇ ਇੱਥੇ ਵੱਧ ਤੋਂ ਵੱਧ ਸੰਗਤਾਂ ਜੁੜ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। 1 ਮਾਰਚ ਦੇ ਸਾਲਾਨਾ ਸਮਾਗਮਾਂ ਤੇ ਜੁੜ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 27ਵਾਂ ਜੋੜ ਮੇਲਾ ਜੀ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਆਏ ਸਾਲ ਸੰਗਤਾਂ ਨਾਲ ਪਿਆਰ ਅਤੇ ਮਿਲਾਪ ਵੱਧਦਾ ਹੈ। ਸਾਰੇ ਸਾਧੂ ਸੰਤ ਮਹਾਤਮਾ ਜਿਹੜੇ ਹੈ ਬੜੇ ਚਾਅ ਦੇ ਨਾਲ, ਬੜੇ ਪ੍ਰੇਮ ਦੇ ਨਾਲ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਆਉਂਦੇ ਆ। ਤੇ ਦੋ ਸਿੰਘ ਇੱਥੇ ਸ਼ਹੀਦ ਹੋਏ ਆ ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਹਜ਼ੂਰ ਸਾਹਿਬ ਨੂੰ ਗਏ ਆ ਤੇ ਇੱਥੇ ਗਊਆਂ ਛੁਡਾਈਆਂ ਜੀ ਫੜੀਆਂ ਹੋਈਆਂ ਰੰਗੜਾਂ ਨੇ, ਤੇ ਉਦੋਂ ਫਿਰ ਇੱਥੇ ਉਹ ਸਿੰਘਾਂ ਨੇ ਸ਼ਹੀਦੀ ਪਾਈ ਹੈ।
ਤੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਮੇਲੇ ਲੱਗਦੇ ਲੱਗਦੇ।
ਬਾਬਾ ਜੀ, ਇਸ ਜਗ੍ਹਾ ਤੇ ਸਥਾਨ ਤੇ ਕਦੇ ਕਦੋਂ ਜਿਹੜਾ ਦਸਵੀਂ ਭਰਦੀ ਹੈ ਜਾਂ ਕੀ ਹੁੰਦਾ?
ਇੱਥੇ ਮੇਨ ਦਸਵੀਂ ਦਾ ਦਿਹਾੜਾ ਤੇ 1 ਮਾਰਚ ਨੂੰ ਪੱਕਾ ਸਾਲਾਨਾ ਜੋੜ ਮੇਲਾ ਜਿਹੜਾ ਹੈ, ਇਹ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੇ ਤੇ ਮਾਸਟਰ ਗੁਰਚਰਨ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ ਗੁਰਮਤਿ ਸਮਾਗਮ ਰੱਖਿਆ ਜਾਂਦਾ ਹੈ।
ਕਿੰਨੀ ਕੁ ਸੰਗਤ ਪਹੁੰਚੀ ਹੈ, ਕਿਵੇਂ?
ਬੇਅੰਤ ਸੰਗਤਾਂ ਦਾ ਕੋਈ ਅੰਤ ਹੀ ਨਹੀਂ ਆਉਂਦਾ ਜੀ, ਹੜ੍ਹ ਆ ਰਿਹਾ ਸੰਗਤਾਂ ਦਾ ਇਸ ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ ਬੁੰਗਾ ਮਸਤੂਆਣਾ ਸਾਹਿਬ ਦੇ ਵਿਦਿਆਰਥੀ ਹਾਂ। ਅਸੀਂ ਅੱਜ ਕੱਲ੍ਹ ਦਮਦਮਾ ਸਾਹਿਬ ਰਹਿ ਰਹੇ ਹਾਂ। ਇਹ ਜੋ ਪਾਵਨ ਪਵਿੱਤਰ ਸਥਾਨ ਹੈ ਸ਼ਹੀਦਾਂ ਸਿੰਘਾਂ ਦਾ, ਦੇਸੂ ਸ਼ਹੀਦਾਂ ਕਰਕੇ ਬਹੁਤ ਦੁਨੀਆ ਤੇ ਵਰਲਡ ਦੇ ਵਿੱਚ ਮਸ਼ਹੂਰ ਸਥਾਨ ਹੈ। ਇੱਥੋਂ ਦੇ ਕਾਰਕੁਨ ਮੇਰੇ ਮਹਾਂਪੁਰਖ, ਮੇਰੇ ਭਰਾ, ਮੇਰੇ ਗੁਰਭਾਈ ਸੰਤ ਬਾਬਾ ਮੇਜਰ ਸਿੰਘ ਜੀ, ਸੰਤ ਬਾਬਾ ਕੁੰਦਨ ਸਿੰਘ ਜੀ, ਇਹਨਾਂ ਮਹਾਂਪੁਰਖਾਂ ਨੇ ਜਦੋਂ ਤੋਂ ਵੀ ਇਸ ਧਰਤੀ ਦੀ ਸੇਵਾ ਸੰਭਾਲ ਮਹਾਂਪੁਰਖਾਂ ਦੇ ਸਥਾਨ ਦੀ ਕੀਤੀ ਹੈ, ਉਦੋਂ ਤੋਂ ਲੈ ਕੇ ਬਹੁਤ ਜ਼ਿਆਦਾ ਅੱਜ ਤੱਕ ਬੜੇ ਚਾਰ ਚੰਨ ਇਹਨਾਂ ਨੇ ਲਾਏ ਹੈ। ਬੜੀ ਸੂਝ-ਬੂਝ ਦੇ ਨਾਲ, ਬੜੀ ਵਿਦਵਤਾ ਦੇ ਨਾਲ, ਬੜੀ ਨਿਮਰਤਾ ਦੇ ਨਾਲ ਇਸ ਸਥਾਨ ਨੂੰ ਬੜਾ ਉੱਚਾ ਚੱਕਿਆ ਹੈ। ਹੁਣ ਬਹੁਤ ਸਾਲਾਂ ਤੋਂ ਲੈ ਕੇ ਜਿਹੜਾ ਇਹ ਜੋੜ ਮੇਲਾ ਭਰਦਾ ਹੈ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ, ਇਹਦੇ ਵਿੱਚ ਜਿਹੜੇ ਸਾਡੇ ਮਹਾਂਪੁਰਖ ਸਾਨੂੰ ਵਿੱਦਿਆ ਦੇ ਬਹੁਤ ਵੱਡੇ ਭੰਡਾਰ ਸਨ, ਉਹਨਾਂ ਨੇ ਵਿੱਦਿਆ ਬਖਸ਼ਿਸ਼ ਕੀਤੀ। ਸੰਤ ਬਾਬਾ ਗੁਰਚਰਨ ਸਿੰਘ ਜੀ ਦਾੜਾ ਸਾਹਿਬ ਵਾਲੇ, ਉਹਨਾਂ ਨੂੰ ਕਹਿੰਦੇ ਸੀ ਦਾੜੇ ਵਾਲੇ, ਬੜੀ ਉਹਨਾਂ ਨੇ ਵਿੱਦਿਆ ਪੜ੍ਹਾਈ, ਉਹਨਾਂ ਦੀ ਬਰਸੀ ਦਾ ਦਿਨ ਹੈ। ਅਤੇ ਨਾਲ ਨਾਲ ਸ਼ਹੀਦਾਂ ਸਿੰਘਾਂ ਦਾ ਜਿਹੜਾ ਬੜੇ ਸਾਲਾਂ ਤੋਂ ਲੈ ਕੇ ਇੱਥੇ ਮਨਾਇਆ ਜਾਂਦਾ ਹੈ ਤੇ ਬੜੀਆਂ ਸੰਗਤਾਂ ਦੇ ਵਿੱਚ ਇਸ ਸਥਾਨ ਦੇ ਲਈ ਉਤਸ਼ਾਹ ਹੈ। ਬਹੁਤ ਦੂਰ ਦੂਰ ਤੋਂ ਸਾਧੂ ਮਹਾਤਮਾ, ਬ੍ਰਹਮ ਗਿਆਨੀ, ਸਾਧੂ ਸੰਤ ਮਹਾਂਪੁਰਖ, ਢਾਡੀ ਜਥੇ, ਬੜੇ ਰਾਗੀ ਜਥੇ ਆਉਂਦੇ ਹਨ ਅਤੇ ਇਸ ਸਥਾਨ ਦੀ ਸ਼ੋਭਾ ਨੂੰ ਅਤੇ ਗੁਰੂ ਮਹਾਰਾਜ ਦੀ ਗੁਰਬਾਣੀ ਨੂੰ ਗਾਇਨ ਕਰਕੇ ਸੰਗਤਾਂ ਤੱਕ ਨਿਹਾਲ ਕਰਦੇ ਆ। ਅਸੀਂ ਇਹਨਾਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸੰਗਤਾਂ ਨੂੰ ਬੜੀ ਨਿਮਰਤਾ ਦੇ ਨਾਲ ਇੰਨੇ ਗੁਰਬਾਣੀ ਦੇ ਸਾਧ ਸੰਗਤ ਦੇ ਵਿੱਚ ਪਾਠਾਂ ਦੀ ਲੜੀਆਂ ਅਤੇ ਗੁਰਬਾਣੀ ਦੇ ਕਥਾ ਕੀਰਤਨ ਕਰਵਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਆ। ਮਹਾਂਪੁਰਖਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਇਲਾਕੇ ਦਾ ਤੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੂੰ ਸਾਥ ਦਿੰਦੇ ਆ। ਤੇ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਸ ਸਥਾਨ ਨੂੰ ਦਿਨ ਦੂਣਾ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਜੁਗੋ ਜੁਗ ਆਬਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਬਾਬਾ ਲਾਲ ਸਿੰਘ ਭੀਖੀ ਵਾਲੇ ਅੱਜ ਦੇਸੂ ਪਿੰਡ ਵਿਖੇ, ਜੋ ਕਿ ਸੰਤ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ ਤੇ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਹੈ ਸਿੱਖ ਕੌਮ ਨੂੰ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦਾ, ਕਿਉਂਕਿ ਸਤਿਗੁਰੂ ਜੀ ਬਾਣੀ 'ਚ ਕਹਿੰਦੇ, ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰਨ ਦੇ ਆਧਾਰ ਤੇ ਇਹਨਾਂ ਮਹਾਂਪੁਰਖਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿਵੇਂ ਕਿ ਅੱਜ ਸਿੱਖ ਕੌਮ ਦੇ ਨੌਜਵਾਨ, ਜਿਹੜੀ ਨਵੀਂ ਜਨਰੇਸ਼ਨ ਹੈ, ਇਹ ਨਸ਼ੇ ਵਿਸ਼ਿਆਂ ਦੀ ਆਦੀ ਹੋ ਕੇ ਗੁਰੂ ਤੋਂ ਬੇਮੁਖ ਹੁੰਦੀ ਜਾ ਰਹੀ ਆ। ਅੱਜ ਲੋੜ ਹੈ ਸਿੱਖੀ ਦੇ ਪ੍ਰਚਾਰ ਦੀ। ਮਹਾਂਪੁਰਖ ਸੰਤ ਜੀ ਮਹਾਰਾਜ ਬਾਬਾ ਅਤਰ ਸਿੰਘ ਜੀ ਨਾਨਕਸਰ ਚੀਮਿਆਂ ਵਾਲੇ, ਉਹਨਾਂ ਦੀ ਤਕਰੀਬਨ 98ਵੀਂ ਬਰਸੀ ਤੇ ਨਾਲ ਸੰਤ ਬਾਬਾ ਗੁਰਬਚਨ ਸਿੰਘ ਜੀ, ਜੋ ਕਿ ਇਹ ਗੁਰਚਰਨ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਤਪੱਸਿਆ ਕਰਦਿਆਂ ਹੋਇਆਂ ਸਿੱਖੀ ਦੇ ਇਸ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ ਕਲਗੀ ਵਾਲੇ ਪਾਤਸ਼ਾਹ ਦੇ ਅਸ਼ੀਰਵਾਦ ਦੇ ਨਾਲ ਇਸ ਧਰਤੀ ਨੂੰ ਚਾਰ ਚੰਨ ਲਾਏ ਤੇ ਅੱਜ ਉਹਨਾਂ ਦੇ ਘਰੋਂ ਬਾਹਰੋਂ ਸਾਏ ਮਹਾਂਪੁਰਖ ਆਪੋ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਸਾਨੂੰ ਬੜੀ ਖੁਸ਼ੀ ਹੋਈ। ਆਪ ਜੀ ਦੇ ਚੈਨਲ ਦੇ ਰਾਹੀਂ ਅਸੀਂ ਸਮੁੱਚੀ ਸਿੱਖ ਕੌਮ ਨੂੰ ਇਹ ਸੁਨੇਹਾ ਦੇਣਾ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਹਰ ਤਰ੍ਹਾਂ ਦੀਆਂ ਸਮਾਜ ਦੀਆਂ ਕੁਰੀਤੀਆਂ ਤੋਂ ਬਚਾਉਣ ਵਾਸਤੇ ਇਹੋ ਜਿਹੇ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਨੇ ਬਾਬਾ ਗੁਰਚਰਨ ਸਿੰਘ ਜੀ ਤੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਇਆਂ ਸਾਡੀ ਕੌਮ ਨੂੰ ਤੇ ਕੌਮ ਦੀ ਨਵੀਂ ਜਨਰੇਸ਼ਨ ਨੂੰ ਬਚਾਉਣ ਵਾਸਤੇ ਵੱਡੇ ਉਪਰਾਲੇ ਕੀਤੇ ਆ, ਜੰਗਲਾਂ ਵਿੱਚ ਮੰਗਲ ਲਾਏ ਆ। ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਹਰ ਇੱਕ ਮਾਂ, ਹਰ ਇੱਕ ਵੀਰ ਤੇ ਹਰ ਇੱਕ ਪਿਤਾ ਆਪਣੇ ਬੱਚਿਆਂ ਨੂੰ ਸਮਾਜ ਦੀਆਂ ਕੁਰੀਤੀਆਂ ਤੋਂ ਬਚਾ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਵੇ। ਦਾਸ ਬਾਬਾ ਲਾਲ ਸਿੰਘ ਭੀਖੀ ਵਾਲਿਆਂ ਦਾ ਸਦਾ ਹੀ ਇਹੀ ਉਪਰਾਲਾ ਹੈ, ਕਥਾ ਕੀਰਤਨ ਦੇ ਰਾਹੀਂ, ਢਾਡੀ ਵਾਰਾਂ ਦੇ ਰਾਹੀਂ ਤੇ ਜਿਸ ਤਰ੍ਹਾਂ ਦੀਆਂ ਵੀ ਸੰਗਤਾਂ ਚਾਹੁੰਦੀਆਂ ਉਸ ਤਰ੍ਹਾਂ ਦਾ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਦੇ ਚਰਨਾਂ 'ਚ ਬਸ ਸੁਨੇਹਾ ਕਲਗੀ ਵਾਲੇ ਪਾਤਸ਼ਾਹ ਦਾ ਹੀ ਦਿੰਨੇ ਆ, ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ੇ ਛੱਡੋ ਜੀ। ਇਹਨਾਂ ਹੀ ਸ਼ਬਦਾਂ ਦੇ ਨਾਲ ਸਾਰੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅੱਜ ਦੇ ਸਮਾਗਮ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹੋਏ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਾਲਾਨਾ ਜੋੜ ਮੇਲਾ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਅਤੇ ਸੰਤ ਬਾਬਾ ਗੁਰਚਰਨ ਸਿੰਘ ਮਾਸਟਰ ਜੀਆਂ ਦੀ ਦੂਸਰੀ ਬਰਸੀ, ਇਸ ਪਾਵਨ ਪਵਿੱਤਰ ਸਥਾਨ ਤੇ 27ਵਾਂ ਜੋੜ ਮੇਲਾ ਜੋ ਪਿਛਲੀ 13 ਫਰਵਰੀ ਤੋਂ ਲੈ ਕੇ ਆਰੰਭ ਹੋਇਆ ਸੀ, ਅੱਜ 1 ਮਾਰਚ 2025 ਨੂੰ ਸਮਾਪਤ ਹੋਣ ਜਾ ਰਿਹਾ, ਜਿਸ ਵਿੱਚ ਸਵੇਰ ਅੰਮ੍ਰਿਤ ਵੇਲੇ ਤੋਂ ਲੈ ਕੇ ਅਨੇਕਾਂ ਸੰਤ ਮਹਾਂਪੁਰਖ, ਗੁਣੀ ਗਿਆਨੀ ਵਿਦਵਾਨ, ਰਾਜਸੀ ਧਾਰਮਿਕ ਆਗੂ ਪਹੁੰਚ ਰਹੇ, ਹਾਜ਼ਰੀਆਂ ਲਵਾ ਰਹੇ ਹਨ। ਬੇਅੰਤ ਹੀ ਸਿੱਖ ਸੰਗਤਾਂ ਹਾਜ਼ਰੀਆਂ ਭਰ ਰਹੀਆਂ। ਸਿੱਖ ਸੰਗਤਾਂ ਦਾ ਇੱਥੇ ਆਉਣ ਤੇ ਜੀਓ ਆਉਂਦਿਆਂ ਕਹਿੰਦੇ ਆ ਅਤੇ ਬਹੁਤ ਬਹੁਤ ਧੰਨਵਾਦ ਆਪ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।